ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦਾ ਪਾਵਨ ਪਵਿੱਤਰ ਇਤਿਹਾਸ ਪੜ੍ਹ ਸੁਣ ਰਹੇ ਹਾਂ। ਕੱਲ੍ਹ ਤੱਕ ਜੋ ਬਚਨ ਸਰਵਣ ਕੀਤਾ ਸੀ, ਭਗਤ ਫਰੀਦ ਸਾਹਿਬ ਜੀ ਦੀ ਗੱਦੀ ਤੇ ਸ਼ੇਖ ਬ੍ਰਹਮ ਫਰੀਦ ਉਸ ਸਮੇਂ ਸੁਭਾਏਮਾਨ ਸਨ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਸਾ ਜੀ ਦੀ ਵਾਰ ਦੀਆਂ ਨੌ ਪੌੜੀਆਂ ਸ਼ੇਖ ਬ੍ਰਹਮ ਦੇ ਪ੍ਰਸ਼ਨਾਂ ਦੇ ਉੱਤਰ ਵਜੋਂ ਸੁਮੱਤ ਦੇਣ ਲਈ, ਸਮਝਾਉਣ ਲਈ ਇਲਾਹੀ ਬਾਣੀ ਉਚਾਰਨ ਕੀਤੀਆਂ ਨੇ। ਔਰ ਸ਼ੇਖ ਬ੍ਰਹਮ ਨੂੰ ਸੁਮੱਤੇ ਲਾ ਕੇ, ਗਿਆਨ ਦ੍ਰਿੜ ਕਰਾ ਕੇ, ਪਰਮਾਤਮਾ ਦੀ ਬੰਦਗੀ ਦੇ ਮਾਰਗ ਤੇ ਪੱਕਾ ਕਰਕੇ ਸਤਿਗੁਰ ਜੀ ਪਾਕ ਪਟਣ ਤੋਂ ਅੱਗੇ ਫਿਰ ਰਵਾਨਾ ਹੋਏ। ਇੱਥੋਂ ਤੱਕ ਇਤਿਹਾਸ ਆਪਾਂ ਸੁਣਿਆ। ਆਓ ਜੀ ਅੱਗੇ ਸਰਵਣ ਕਰੀਏ। ਪਹਿਲਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਅੱਗੇ ਪ੍ਰਕਰਨ ਆ ਰਿਹਾ ਹੈ, ਕੋਹੜੀ ਦੇ ਸਰੀਰ ਤੇ ਮਨ ਦਾ ਕੋਹੜ ਪਰਾਜੈ ਕਰਨਾ। ਸ੍ਰੀ ਗੁਰੂ ਨਾਨਕ ਦੇਵ ਜੀ ਸ਼ੇਖ ਬ੍ਰਹਮ ਨੂੰ ਤਾਰ ਕੇ ਇੱਕ ਕੋਹੜੀ ਦੇ ਦੁਆਰ ਗਏ। ਬਸਤੀਓਂ ਬਾਹਰ ਰਹੇ, ਕੋਈ ਮੂੰਹ ਨਾ ਲਾਵੇ, ਪਰ ਗੁਰੂ ਜੀ ਉਸ ਦੇ ਜਾ ਪ੍ਰਾਹੁਣੇ ਹੋਏ।
ਸਤਿਗੁਰੂ ਮਹਾਰਾਜ ਨੇ ਕੋਹੜੀ ਦੇ ਕੋਹੜ ਨੂੰ ਫਤਿਹ ਕੀਤਾ। ਪਾਪਾਂ ਦਾ ਫਲ ਦੁੱਖ ਹੁੰਦਾ ਹੈ, ਘੋਰ ਪਾਪਾਂ ਦਾ ਫਲ ਵੱਡਾ ਰੋਗ ਉਸ ਨੂੰ ਖਾ ਰਿਹਾ ਸੀ। ਦਾਤੇ ਨੇ ਉਸ ਦੀ ਸੁਰਤ ਨੂੰ ਜਾਗ ਦਿੱਤੀ, ਪਾਪਾਂ ਦਾ ਬੋਝ ਸੁਰਤ ਵਿੱਚੋਂ ਕੱਟਿਆ, ਉਸ ਨੂੰ ਆਪਣੇ ਆਪ ਦੀ ਹੋਸ਼ ਆਈ। ਹੋਸ਼ ਆਈ, ਨਾਮ ਨਾਲ ਉੱਚਾ ਹੋਇਆ, ਫਿਰ ਉਹਦਾ ਕੋਹੜ ਦੂਰ ਕੀਤਾ, ਅਰੋਗ ਕੀਤਾ। ਅਰੋਗ ਹੋ ਕੇ ਉਹ ਫੇਰ ਪਾਪ ਕਰਦਾ, ਕਿਉਂਕਿ ਅਰੋਗ ਤੇ ਸਰਦੇ ਪੁੱਜਦੇ ਵਾਲੇ ਅਕਸਰ ਐਸ਼ ਪ੍ਰਸਤੀ ਨੂੰ ਜਾਂਦੇ ਆ। ਪਰ ਦਾਨੇ ਦਾਤੇ ਨੇ ਕੋਹੜ ਤਾਂ ਦੂਰ ਕੀਤਾ, ਜਾਂ ਪਹਿਲਾਂ ਸੁਰਤ ਦਾ ਕੋਹੜ ਹਟਾ ਕੇ ਸੁਰਤ ਉਸ ਦੀ ਨਾਮ ਵਿੱਚ ਲਾਤੀ। ਪਹਿਲਾਂ ਸੁਰਤ ਨਾਮ ਵਿੱਚ ਲਾਈ, ਫਿਰ ਮਹਾਰਾਜ ਨੇ ਉਹਦੇ ਸਰੀਰ ਦਾ ਕੋਹੜ ਦੂਰ ਕੀਤਾ, ਅੰਦਰਲੇ ਰਸ ਦਾ ਸਿਆਣੂ ਕਰ ਦਿੱਤਾ, ਤਾਂ ਕਿ ਉੱਚੇ ਰਸਾਂ ਦਾ ਜਾਣੂ ਹੋ ਕੇ ਫੇਰ ਹੋਸ਼ੇ ਰਸਾਂ ਵਿੱਚ ਨਾ ਪਵੇ ਤੇ ਫੇਰ ਕਦੇ ਦੁੱਖ ਨਾ ਪਾਵੇ। ਇਹ ਜਿੱਤ ਜੋ ਪਾਈ ਕਿੱਡਾ ਕਮਾਲ ਹੈ। ਗੁਨਾਹਗਾਰ ਤੇ ਬਿਮਾਰ ਨੂੰ ਅਰੋਗ ਕੀਤਾ ਤੇ ਨਾਲ ਮਨ ਵੀ ਅਰੋਗ ਕੀਤਾ, ਤੇ ਮਨ ਨੂੰ ਸਾਈਂ ਦੇ ਨਾਮ ਦੇ ਆਹਰ ਸਵਾਦ ਵਿੱਚ ਲਾਤਾ। ਇਸ ਤੋਂ ਅਗਲਾ ਪ੍ਰਕਰਨ ਆ ਰਿਹਾ ਹੈ ਬਾਬਰ। ਇੱਕ ਸਮੇਂ ਸਤਿਗੁਰੂ ਜੀ ਸੈਦਪੁਰ ਆਏ। ਬਾਬਰ ਫੌਜਾਂ ਲਈ ਦਬਾ ਦਬ ਆ ਰਿਹਾ ਸੀ। ਇਸ ਪਾਤਸ਼ਾਹ ਨੇ ਪਠਾਣਾਂ ਦੀ ਪਾਤਸ਼ਾਹੀ ਤਬਾਹ ਕਰਕੇ ਮੁਗਲ ਰਾਜ ਸ਼ੁਰੂ ਕੀਤਾ। ਬਾਬਰ ਦੇ ਆਉਣ ਤੋਂ ਪਹਿਲਾਂ ਵੀ ਭਾਰਤ ਵਰਸ਼ ਵਿੱਚ ਕਈਆਂ ਥਾਵਾਂ ਤੇ ਮੁਸਲਮਾਨਾਂ ਦਾ ਰਾਜ ਸੀ ਤੇ ਉਹ ਪਠਾਣ ਸਨ। ਜਿਹੜੇ ਬਾਬਰ ਕੇ ਸੀ, ਇਹਨਾਂ ਨੂੰ ਮੁਗਲ ਕਿਹਾ ਜਾਂਦਾ ਜਾਂ ਤੁਰਕ ਕਿਹਾ ਜਾਂਦਾ। ਇਸ ਹੱਲੇ ਵਿੱਚ ਇਸ ਨੇ ਸੈਦਪੁਰ 'ਚ ਕਤਲੇਆਮ ਕੀਤਾ ਤੇ ਲੋਕਾਂ ਨੂੰ ਕੈਦ ਕਰ ਲਿਆ। ਗੁਰੂ ਬਾਬੇ ਨੇ ਕਿੰਨਾ ਚਿਰ ਅੱਗਿਓਂ ਹੀ ਬਾਬਰ ਬਾਣੀ ਦੇ ਖਿਆਲ ਕਹਿ ਛੱਡੇ ਸਨ, ਜੋ ਕਿ ਹੁਣ ਆ ਕੇ ਵਾਪਰ ਗਏ। ਬਾਬਰ ਦੇ ਦਾਸਾਂ ਨੇ ਗੁਰੂ ਬਾਬੇ ਨੂੰ ਵੀ ਵਗਾਰ ਵਿੱਚ ਪਾ ਲਿਆ, ਪਰ ਆਪ ਅਡੋਲ ਰਹੇ ਤੇ ਮਰਦਾਨਾ ਕੀਰਤਨ ਕਰਦਾ ਰਿਹਾ।
ਇੰਜ ਬਾਬਰ ਤੱਕ ਆਪ ਦੀ ਖਬਰ ਅਪੜੀ, ਮੁਲਾਕਾਤ ਹੋਈ, ਢੇਰ ਚਿਰ ਵਾਰਤਾਲਾਪ ਰਹੀ। ਸਤਿਗੁਰ ਨੇ ਬਾਬਰ ਜਿਹੇ ਜ਼ਬਰਦਸਤ ਰਾਜੇ ਪਰ ਐਸਾ ਅਸਰ ਪਾਇਆ ਕਿ ਉਹਨਾਂ ਦੇ ਕਹਿਣ ਤੇ ਸੈਦਪੁਰ ਦੇ ਵਿੱਚੋਂ ਘੇਰਾ ਚੁੱਕਿਆ ਗਿਆ। ਜਿਹੜੇ ਬੰਦੀ ਬਣਾਏ ਸੀ, ਉਹਨਾਂ ਸਾਰਿਆਂ ਦੀ ਬੰਦ ਖਲਾਸੀ ਹੋਈ। 3 ਦਿਨਾਂ ਮਗਰੋਂ ਗੁਰੂ ਜੀ ਸੈਦਪੁਰ ਆਏ। 3 ਦਿਨ ਬਾਬਰ ਦੀ ਕੈਦ ਵਿੱਚ ਰਹੇ, ਤਬਾਹੀ ਦੇਖੀ ਤੇ ਪਤਾ ਲੱਗਿਆ ਕਿ ਅਨੇਕਾਂ ਮਰਦ ਤੇ ਤੀਵੀਆਂ ਕੈਦ ਪਏ ਐ। ਤਾਂ ਸਤਿਗੁਰ ਨੇ ਫਿਰ ਲਸ਼ਕਰ ਵਿੱਚ ਜਾ ਕੇ ਕੀਰਤਨ ਸ਼ੁਰੂ ਕੀਤੇ। ਬਾਬਰ ਪਰ ਇਲਾਹੀ ਸ਼ਬਦ ਦਾ ਅਸਰ ਪਿਆ, ਫੇਰ ਗੁਰੂ ਜੀ ਨੂੰ ਮਿਲਿਆ। ਐਤਕੀ ਸਤਿਗੁਰ ਨੇ ਸਾਰੇ ਕੈਦੀ ਬਾਬਰ ਤੋਂ ਛੁਡਾਏ। ਲਿਖਿਆ ਹੈ, ਤਾਂ ਬਾਬਰ ਨੇ ਸਲਾਮ ਕੀਤਾ, ਸਗਲੇ ਬੰਦੀਬਾਨ ਪਹਿਰਾਏ ਕੇ ਛੋੜ ਦੀਏ। ਸ੍ਰਿਸ਼ਟੀ ਨਾਲ ਪ੍ਰੇਮ ਦੀ ਇਹ ਅਵਧੀ ਹੈ। ਆਪ ਜਦ ਜਾਣਦੇ ਸੀ ਕਿ ਬਾਬਰ ਆ ਰਿਹਾ, ਕਿਸੇ ਪਹਾੜ ਤੇ ਚੜ੍ਹ ਜਾਂਦੇ, ਨਾ ਬੰਦੀ ਪੈਂਦੇ, ਨਾ ਪੰਡ ਚਾਂਦੇ, ਨਾ ਚੱਕੀ ਪੀਂਹਦੇ, ਨਾ ਖਤਰਿਆਂ 'ਚ ਪੈਂਦੇ। ਪਰ ਆਪ ਸਗੋਂ ਉਸ ਸਮੇਂ ਵਿਸ਼ੇਸ਼ ਸੈਦਪੁਰ ਰਹੇ। ਪਰਜਾ ਦੇ ਦੁੱਖ ਨਾਲ ਆਪ ਨੇ ਵੀ ਇੱਕ ਮਾਤਰ ਕਹਿ ਲਈਏ ਦੁੱਖ ਪਾਇਆ। ਹਾਲਾਂਕਿ ਗੁਰੂ ਸਾਹਿਬ ਨੂੰ ਦੁੱਖ ਸੁੱਖ ਪਾਉਂਦਾ ਨਹੀਂ। ਆਪਣੀ ਰੂਹਾਨੀ ਸੱਤਿਆ ਤੇ ਇਖਲਾਕੀ ਦਲੇਰੀ ਦਿਖਾਈ, ਬਾਬਰ ਤੇ ਅਸਰ ਪੈਦਾ ਕੀਤਾ ਤੇ ਅਸਰ ਪਾ ਕੇ ਕੈਦੀ ਛੁਡਾਏ, ਦੁਖੀਆਂ ਨੂੰ ਸੁਖੀ ਕੀਤਾ। ਫਿਰ ਆਪ ਨੇ ਉੱਥੇ ਰਹਿ ਕੇ ਲੋਕਾਂ ਨੂੰ ਨਾਮਦਾਨ ਦੇ ਕੇ ਨਿਹਾਲ ਕੀਤਾ। ਕੈਸੀ ਅਨੋਖੀ ਫਤਿਹ ਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ। ਅੱਗੇ ਸਾਖੀ ਮੀਆਂ ਮਿੱਠਾ। ਪਸਰੂਰ ਤੋਂ ਕੋਟਲਾ ਮੀਆਂ ਮਿੱਠਾ ਵਿੱਚ ਆਪ ਜੀ ਜਾ ਅੱਪੜੇ। ਮੀਆਂ ਮਿੱਠਾ ਇੱਕ ਫਕੀਰ ਸੀ, ਬੜਾ ਮਾਨ ਵਾਲਾ ਸੀ। ਸਤਿਗੁਰ ਨਾਲ ਚਰਚਾ ਕਰਨ ਆਇਆ ਤੇ ਚੇਲਿਆਂ ਨੂੰ ਕਹਿ ਆਇਆ ਕਿ ਦੁੱਧ ਤੋਂ ਜਿਵੇਂ ਮਲਾਈ ਲਾਹੁੰਦੇ ਆ, ਐ ਨਿਤਾਰ ਲਵਾਂਗਾ। ਪਰ ਜਦ ਆਪ ਆਇਆ ਚੱਲ ਕੇ ਤਾਂ ਤੇਜਹੀਨ ਹੋ ਗਿਆ। ਸਤਿਗੁਰ ਨਾਲ ਪ੍ਰਸ਼ਨ ਉੱਤਰ ਕਰਨ ਲੱਗਿਆ।
ਇਹਨਾਂ ਪ੍ਰਸ਼ਨਾਂ ਉੱਤਰਾਂ ਵਿੱਚ ਹਾਰ ਖਾ ਗਿਆ ਤੇ ਚਰਨੀਂ ਲੱਗਿਆ। ਜੋ ਖਿਆਲ ਇਸ ਫਕੀਰ ਨੂੰ ਅਮਲੀ ਜੀਵਨ ਤੇ ਰਸ ਦੀ ਕਣੀ ਦੇ ਸਤਿਗੁਰ ਨੇ ਦਿੱਤੇ, ਸੋ ਉਹ ਸਾਰਾ ਕੁਝ ਮਹਾਰਾਜ ਨੇ ਇੱਕ ਸ਼ਬਦ ਵਿੱਚ, ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ, ਇਸ ਸ਼ਬਦ ਵਿੱਚ ਦੱਸੇ ਹੋਏ ਹਨ। ਇੱਕ ਪ੍ਰਸਿੱਧ ਮੂੰਹ ਚੜ੍ਹਿਆ ਉੱਤਰ ਪ੍ਰਸ਼ਨ ਅੱਜ ਤੱਕ ਲੋਕਾਂ ਨੂੰ ਯਾਦ ਹੈ, ਪਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਹੀਂ ਲਿਖਿਆ ਹੋਇਆ। ਉਹ ਕੀ ਹੈ? ਅੱਵਲ ਨਾਉ ਖੁਦਾਏ ਕਾ, ਦੂਜਾ ਨਬੀ ਰਸੂਲ, ਨਾਨਕ ਕਲਮਾ ਜੋ ਪੜ੍ਹੈ, ਦਰਗਹਿ ਪਵੈ ਕਬੂਲ। ਇਹ ਮੀਆਂ ਮਿੱਠਾ ਫਕੀਰ ਨੇ ਕਿਹਾ। ਗੁਰੂ ਨਾਨਕ ਸਾਹਿਬ ਨੇ ਉੱਤਰ ਦਿੱਤਾ, ਅੱਵਲ ਨਾਉ ਖੁਦਾਏ ਕਾ, ਦਰ ਦਰਬਾਨ ਰਸੂਲ, ਸੇਖਾ ਨੀਅਤ ਰਾਸ ਕਰ, ਤਾਂ ਦਰਗਹਿ ਪਵੈ ਕਬੂਲ। ਨੀਅਤ ਰਾਸ ਕਰ, ਆਪਦੀ ਨੀਤ ਸ਼ੁੱਧ ਕਰ। ਅਰਥਾਤ ਪਹਿਲੀ ਗੱਲ ਪੀਰ ਕਹਿੰਦਾ ਹੈ ਤੇ ਗੁਰੂ ਨਾਨਕ ਜੀ ਨੂੰ ਸੰਬੋਧਨ ਕਰਦਾ ਹੈ, ਤੇ ਦੂਜਾ ਉੱਤਰ ਇਹ ਗੁਰੂ ਨਾਨਕ ਸਾਹਿਬ ਦਾ ਹੈ। ਗੋਸ਼ਟ ਦੇ ਬਾਅਦ ਮੀਆਂ ਮਿੱਠਾ ਸ਼ਰਨ ਆਇਆ। ਲਿਖਿਆ, ਤਬ ਸ਼ੇਖ ਮਿੱਠੇ ਨੇ ਆਏ ਕੇ ਪੈਰ ਚੁੰਮੇ। ਇਸ ਫਕੀਰ ਨੂੰ ਫਤਿਹ ਕਰਕੇ ਹਿੰਦੂਆਂ ਨੂੰ ਇੱਕ ਭਾਰੇ ਕਸ਼ਟ ਤੋਂ ਬਚਾਇਆ, ਕਿਉਂਕਿ ਇਹ ਕਹਿੰਦਾ ਹੁੰਦਾ ਸੀ ਕਿ ਹਿੰਦੂ ਸਭ ਸਦਾ ਅੱਗਾਂ ਵਿੱਚ ਸੜਨਗੇ ਤੇ ਬਹਿਸ਼ਤਾਂ ਵਿੱਚ ਤਾਂ ਮੁਸਲਮਾਨ ਹੀ ਜਾਣਗੇ ਇਕੱਲੇ। ਇਸ ਤੋਂ ਅੱਗੇ ਦਾ ਪ੍ਰਕਰਨ ਆ ਰਿਹਾ ਹੈ ਦੁਨੀ ਚੰਦ। ਦੁਨੀ ਚੰਦ ਬਹੁਤ ਵੱਡਾ ਸੇਠ ਸੀ, ਬੜਾ ਅਮੀਰ ਸੀ। ਪੈਸੇ ਨਾਲ, ਧਨ ਦੌਲਤ ਨਾਲ ਉਸ ਦਾ ਬੜਾ ਪਿਆਰ ਸੀ। ਹਰ ਵੇਲੇ ਪੈਸਾ ਪੈਸਾ ਹੀ ਕਰਦਾ ਰਹਿੰਦਾ ਸੀ। ਸਤਿਗੁਰੂ ਜੀ ਬੋਲੇ, ਦੁਨੀ ਚੰਦ, ਇਹ ਸੂਈ ਸਾਡੀ ਆਪਣੇ ਪਾਸ ਇਮਾਨਤ ਰੱਖ, ਅੱਗੇ ਚੱਲ ਲਵਾਂਗੇ ਤੈਥੋਂ, ਰੱਖੀਂ, ਸਾਂਭ ਪਰਖੀਂ। ਦੁਨੀ ਚੰਦ ਆਪਦੀ ਵਹੁਟੀ ਕੋਲ ਚਲਿਆ ਗਿਆ ਸੂਈ ਲੈ ਕੇ। ਆਖਣ ਲੱਗਿਆ, ਭਾਗਵਾਨ, ਸੂਈ ਸਾਂਭੀਂ, ਸਤਿਗੁਰ ਨੇ ਸਾਨੂੰ ਦਿੱਤੀ ਹੈ, ਹੈ ਅਮਾਨਤ, ਅੱਗੇ ਚੱਲ ਕੇ ਦੇਣੀ ਹੈ, ਗੁਰੂ ਜੀ ਤੋਂ ਲਈ ਹੋਈ ਸੂਈ। ਤ੍ਰੀਮਤ ਨੇ ਕਿਹਾ, ਮੇਰੇ ਪਿਆਰੇ ਪਤੀ, ਨਾਲ ਅਸਾਡੇ ਸੂਈ ਹੈ ਨਹੀਂ ਜਾਣੀ, ਦੇਹ ਤਾਂ ਹੀ ਰਹਿ ਜਾਸੀ ਪਿੱਛੋਂ, ਸੂਈ ਕਿਵੇਂ ਪਹੁੰਚਾਣੀ? ਵੀ ਦੇਹ ਵੀ ਇੱਥੇ ਰਹਿ ਜੂ ਆਪਣੀ। ਜਦੋਂ ਬੰਦਾ ਮਰ ਜਾਂਦਾ, ਉਹਦੀ ਦੇਹ ਇੱਥੇ ਹੀ ਹੁੰਦੀ ਹੈ।
ਤੇ ਘਰ ਵਾਲੀ ਨੇ ਕਿਹਾ ਬਈ ਸੂਈ ਕਿਵੇਂ ਪਹੁੰਚਾਵਾਂਗੇ ਆਪਾਂ? ਦੁਨੀ ਚੰਦ ਸੋਚਦਾ ਵੀ ਹਾਂ, ਗੱਲ ਤਾਂ ਠੀਕ ਹੈ। ਦੁਨੀ ਚੰਦ ਗੁਰੂ ਜੀ ਦੇ ਪਾਸ ਚਲਿਆ ਜਾਂਦਾ ਹੈ, ਜਾ ਕੇ ਬੇਨਤੀ ਕਰਦਾ ਹੈ, ਸੂਈ ਨਾਲ ਨਾ ਜਾਂਦੀ ਮੇਰੇ, ਅੱਗੇ ਕੀ ਕੁਰ ਦੇਸਾਂ, ਲਓ ਅਮਾਨਤ ਆਪਣੀ ਗੁਰੂ ਜੀ, ਫੇਰ ਨਹੀਂ ਮੈਂ ਲੈਸਾਂ। ਗੁਰੂ ਜੀ ਨੇ ਕਿਹਾ, ਸੂਈ ਨਾਲ ਨਾ ਜਾਂਦੀ ਦਿਸਦੀ, ਸੱਤ ਧਵਜ ਤੈਂ ਦੁਆਰੇ, ਲਟਕ ਰਹੀਆਂ ਜੋ 7 ਲੱਖ ਦੀਆਂ, ਉਹ ਕੀਕੂੰ ਲੈ ਜਾ ਰੇ। ਜਿਹੜੀਆਂ ਸੱਤ ਧਵਜਾਂ ਲਟਕਾ ਰੱਖੀਆਂ ਨੇ ਤੈਂ। ਦੁਨੀ ਚੰਦ 7 ਲੱਖ ਦਾ ਮਾਲਕ ਸੀ ਉਸ ਜ਼ਮਾਨੇ 'ਚ। ਤੇ ਉਸ ਜ਼ਮਾਨੇ ਦੀ ਇੱਕ ਰੀਤ ਸੀ, ਜਿਹੜਾ ਬੰਦਾ ਲੱਖਪਤੀ ਹੁੰਦਾ, ਉਹਦੇ ਘਰ ਦੇ ਉੱਤੇ ਉਹ ਝੰਡਾ ਝੁਲਾ ਲੈਂਦਾ ਸੀ ਆਪਦਾ। ਜਿੰਨੇ ਲੱਖ ਦਾ ਮਾਲਕ ਹੁੰਦਾ, ਓਨੇ ਝੰਡੇ ਉਹਦੇ ਘਰ ਦੇ ਮਹਿਲ ਦੇ ਉੱਪਰ ਝੂਲਦੇ ਸੀ। ਤੇ ਦੁਨੀ ਚੰਦ ਦੇ ਸੱਤ ਝੰਡੇ ਝੂਲਦੇ ਸੀ। ਉਹ 7 ਲੱਖ ਦਾ ਮਾਲਕ ਸੀ ਉਸ ਜ਼ਮਾਨੇ 'ਚ। ਅੱਜ ਤਾਂ ਅਰਬਾਂ ਖਰਬਾਂ ਦੀ ਗੱਲ ਹੈ। ਦੁਨੀ ਚੰਦ ਨੇ ਹੈਰਾਨ ਹੋ ਕੇ ਕਿਹਾ, ਸੱਚ ਕਿਹਾ ਹੈ ਗੁਰੂ ਪਿਆਰੇ, ਸੁੱਤਿਆਂ ਤੁਸਾਂ ਜਗਾਇਆ, ਮੈਂ ਤਾਂ ਨੇਹੋਂ ਮਾਲ ਸੰਗ ਲਾਇਆ, ਬਹੁਤਾ ਹੀ ਜਮ੍ਹਾਂ ਕਰਾਇਆ। ਦੱਸੋ ਕਿਵੇਂ ਨਾਲ ਮੈਂ ਜਾਵਾਂ, ਦੱਸੋ ਕਿਵੇਂ ਨਾਲ ਲੈ ਜਾਵਾਂ, ਅੱਗੇ ਜਾ ਸੁਖ ਪਾਵਾਂ। ਸੋ ਬਿਧ ਸੁਆਮੀ ਦੱਸੋ ਮੈਨੂੰ, ਫੇਰ ਨਾ ਦੁੱਖ ਮੈਂ ਪਾਵਾਂ। ਗੁਰੂ ਜੀ ਨੇ ਕਿਹਾ, ਵੰਡ ਖਾਏ ਤੂੰ ਨਾਲ ਭਗਤ ਜਨ, ਪਰਮੇਸ਼ਰ ਦੇ ਪਿਆਰੇ, ਸੇਵਾ ਕਰ ਉਹਨਾਂ ਦੀ ਲਾਲਾ, ਜੋ ਸਾਈਂ ਦੇ ਦੁਆਰੇ। ਜਿਹੜੇ ਰੱਬ ਦੇ ਪਿਆਰ ਵਾਲੇ ਹਨ, ਉਹਨਾਂ ਦੀ ਸੇਵਾ 'ਚ ਲੱਗ, ਸਾਧੂਆਂ ਦੀ, ਫਕੀਰਾਂ ਦੀ, ਰੱਬ ਦੇ ਪਿਆਰਿਆਂ ਦੀ ਸੇਵਾ 'ਚ ਲੱਗ। ਦਿਲ ਦਾ ਨੇਹੋਂ ਮਾਲ ਸੰਗ ਛੱਡੀਂ, ਨੇਹੋਂ ਰੱਬ ਸੰਗ ਲਾਈਂ। ਜਿਹੜਾ ਮਾਲ ਧਨ ਦੇ ਨਾਲ ਨੇਹੋਂ ਲਾਇਆ ਹੋਇਆ ਮਨ ਦਾ, ਇਧਰੋਂ ਛੱਡ ਦੇ, ਰੱਬ ਦੇ ਨਾਮ ਨਾਲ ਨੇਹੋਂ ਜੋੜ ਲੈ। ਨੇਹੋਂ ਕਹੀਏ ਪਿਆਰ, ਪ੍ਰੇਮ। ਦਿਲ ਦਾ ਨੇਹੋਂ ਮਾਲ ਸੰਗ ਛੱਡੀਂ, ਨੇਹੋਂ ਰੱਬ ਸੰਗ ਲਾਈਂ। ਉਸ ਮਾਲਕ ਦੀ ਯਾਦ ਦਮੋ ਦਮ ਹਿਰਦੇ ਆਪ ਵਸਾਈਂ। ਇਹ ਸਾਰਾ ਜਦੋਂ ਉਪਦੇਸ਼ ਕੀਤਾ, ਦੁਨੀ ਚੰਦ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਤੇ ਇੱਥੇ ਭਾਈ ਵੀਰ ਸਿੰਘ ਸਾਹਿਬ ਜੀ ਆਪ ਆਪਣੇ ਵੱਲੋਂ ਆਪਣਾ ਵਲਵਲਾ ਲਿਖ ਰਹੇ ਆ। ਢਹਿ ਚਰਨਾਂ ਤੇ ਢੱਠਾ ਬੇਲੀ, ਰੋ ਰੋ ਸਦਕੇ ਹੋਇਆ, ਸਤਿਗੁਰ ਨਾਮ ਦਾਨ ਉਸ ਦਿੱਤਾ, ਅੰਧਕਾਰ ਉਸ ਖੋਇਆ। ਨਾਉ ਧਰੀਕ ਦੁਨੀ ਚੰਦ ਹੋਇਆ, ਸਿੱਖੀ ਵਿੱਚ ਸਿੱਖ ਪੂਰਾ। ਰਹੇ ਲਾਹੌਰ ਜਪੇ ਪ੍ਰਭ ਨਾਮ, ਕੀਰਤਨ ਵਜਦੇ ਤੂਰਾ। ਕੀਰਤਨ ਕਰਦਾ, ਸੋਭਾ ਕਰਦਾ ਫਿਰ ਪਰਮੇਸ਼ਰ ਦੀ। ਲਾਹੌਰ ਵਿੱਚ ਰਹਿਣ ਵਾਲਾ ਦੁਨੀ ਚੰਦ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਧਰੀਕ ਸਿੱਖ ਹੋਇਆ। ਇਹ ਮਾਇਆ ਫਾਥੀ ਸੋਹਣੀ ਜਿੰਦੜੀ ਮਾਇਆ ਦੇ ਅੰਧਕਾਰ ਨੂੰ ਕੱਟ ਕੇ ਫਤਿਹ ਕੀਤੀ ਤੇ ਰੱਬ ਦੇ ਰਾਜ ਵਿੱਚ ਲਿਆ ਕੇ ਖੜ੍ਹੀ ਕੀਤੀ। ਉਹਦੀ ਬੇਅਰਥ ਇਕੱਠੀ ਹੋਈ ਮਾਇਆ ਸ੍ਰਿਸ਼ਟੀ ਤੇ ਲੋੜਵੰਦਾਂ ਦੇ ਅਰਥ ਲਗਵਾ ਦਿੱਤੀ। ਧੰਨ ਸੋਹਣੀਆਂ ਜਿੱਤਾਂ ਵਾਲੇ ਗੁਰੂ ਨਾਨਕ, ਦੁਨੀ ਚੰਦ ਨੂੰ ਤਾਰ ਦਿੱਤਾ। ਅੱਗੇ ਪ੍ਰਕਰਨ ਆ ਰਿਹਾ ਕਰਤਾਰਪੁਰ। ਗੁਰੂ ਨਾਨਕ ਦੇਵ ਜੀ ਨੇ ਆਪਣੀ ਆਯੂ ਦੇ ਅੰਤਲੇ ਦਿਨ ਰਾਵੀ ਦੇ ਕੰਢੇ ਜਿੱਥੇ ਗੁਜ਼ਾਰੇ, ਉਸ ਦਾ ਨਾਮ ਕਰਤਾਰਪੁਰ ਪ੍ਰਸਿੱਧ ਹੈ। ਇਸ ਥਾਂ ਇੱਕ ਬੜਾ ਅਮੀਰ ਸਰਦਾ ਪੁੱਜਦਾ, ਕਰੋੜੀਆ ਉਹਦਾ ਨਾਮ, ਉਹਨੇ ਧਰਮਸ਼ਾਲਾ ਬਣਵਾਈ ਸੀ। ਪਹਿਲਾਂ ਇਹ ਕਰੋੜੀਆ ਸਤਿਗੁਰ ਨਾਲ ਵੈਰ ਰੱਖਦਾ ਸੀ ਤੇ ਸਤਿਗੁਰ ਨੂੰ ਮਾਰਨ ਲਈ ਤੁਰਿਆ, ਪਰ ਜਦੋਂ ਘਰੋਂ ਕੁਛ ਕੁ ਦੂਰ ਗਿਆ ਤਾਂ ਦਿਸਣੋਂ ਬੰਦ ਹੋ ਗਿਆ। ਇੱਕ ਸਿੱਖ ਨੇ ਕਿਹਾ ਕਿ ਵੈਰ ਭਾਵ ਦੂਰ ਕਰ, ਗੁਰੂ ਜੀ ਨਿਰਵੈਰ ਨੇ, ਪਿਆਰ ਨਾਲ ਟੁਰ। ਜਦੋਂ ਉਹਨੇ ਸ਼ਰਧਾ ਧਾਰੀ ਤਾਂ ਰਾਜੀ ਹੋ ਗਿਆ। ਭਾਈ ਦੋਦਾ ਗੁਰੂ ਨਾਨਕ ਸਾਹਿਬ ਦਾ ਸਿੱਖ ਸੀ। ਪਹਿਲਾਂ ਦੋਦੇ ਦੇ ਘਰ ਵਾਲੀ ਦੋਦੋ ਰਾਣੀ, ਉਹ ਗੁਰੂ ਨਾਨਕ ਸਾਹਿਬ ਦੀ ਪ੍ਰੇਮਣ ਬਣੀ, ਉਹਨੇ ਸੇਵਾ ਕੀਤੀ। ਉਹਦੇ ਸੰਗ ਫਿਰ ਭਾਈ ਦੋਦਾ ਜੁੜਿਆ। ਫਿਰ ਭਾਈ ਦੋਦੇ ਨੇ ਕਰੋੜੀਏ ਨੂੰ ਕਿਹਾ ਸੀ, ਮਨ ਵਿੱਚੋਂ ਵੈਰ ਭਾਵ ਕੱਢ ਕੇ ਤੁਰ, ਫਿਰ ਅੰਨ੍ਹਾ ਨਹੀਂ ਹੋਏਗਾ। ਫਿਰ ਸ਼ਰਧਾ ਧਾਰੀ ਤਾਂ ਰਾਜੀ ਹੋ ਗਿਆ, ਫਿਰ ਚਰਨੀਂ ਲੱਗਿਆ, ਨਾਮ ਪ੍ਰਾਪਤ ਕੀਤਾ, ਸਤਿਗੁਰ ਲਈ ਮੰਦਰ ਬਣਵਾ ਕੇ ਫਿਰ ਆਪ ਸੇਵਾ ਕੀਤੀ। ਇਹ ਐਸੀ ਫਤਿਹ ਸੀ ਜਿਸ ਨੇ ਗੁਰਸਿੱਖੀ ਦੀ ਟਕਸਾਲ ਬੰਨ੍ਹਤੀ। ਸਦਾ ਫਿਰ ਰਹੇ ਗੁਰੂ ਬਾਬੇ ਨੂੰ ਇੱਕ ਕੇਂਦਰੀ ਟਿਕਾਣੇ ਟਿਕਾ ਕੇ ਸਤ ਸੰਗ ਦੀਆਂ ਨਹਿਰਾਂ ਵਗਾਤੀਆਂ। ਇਸ ਜਿੱਤ ਨੇ ਗੁਰਸਿੱਖੀ ਦਾ ਮੁੱਢ ਬੰਨ੍ਹ ਦਿੱਤਾ। ਜੋ ਕਰੋੜੀਏ ਨੇ ਕੀਤਾ ਹੈ, ਕੌਣ ਕਰ ਸਕਦਾ ਹੈ? ਜਿਸ ਨੂੰ ਗੁਰੂ ਨਾਨਕ ਨੇ ਮਾਇਆ ਦੇ ਅੰਧਕਾਰ ਤੇ ਹੰਕਾਰ ਦੇ ਗੁਬਾਰ ਤੋਂ ਛੁਡਾਇਆ, ਉਸ ਮੁਕਤ ਪੁਰਸ਼ ਨੇ ਆਪਣੇ ਪ੍ਰੇਮ ਨਾਲ ਫਿਰ ਗੁਰੂ ਬਾਬੇ ਨੂੰ ਕਰਤਾਰਪੁਰ ਦੇ ਵਿੱਚ ਟਿਕਾ ਲਿਆ। ਜਿਸ ਨੂੰ ਮਾਤਾ ਪਿਤਾ ਰਾਏ ਬੁਲਾਰ ਦੌਲਤ ਖਾਂ ਵਰਗੇ ਨਾ ਟਿਕਾ ਸਕੇ, ਉਸ ਜਗਤ ਨਿਸਤਾਰਕ ਨੂੰ ਇਹ ਸਤਸੰਗ ਮੰਡਲ ਦਾ ਚਾਨਣ ਮੁਨਾਰਾ ਟਿਕਾ ਗਿਆ। ਇਸ ਤੋਂ ਅੱਗੇ ਪ੍ਰਕਰਨ ਆਉਂਦਾ ਮਾਝ ਦੀ ਵਾਰ। ਗੁਰੂ ਜੀ ਨੇ ਫੇਰ ਉਦਾਸੀ ਕੀਤੀ। ਦੇਸ਼ ਵਿੱਚ ਗੁਰੂ ਜੀ ਦੇ ਨਾਮ ਦਾ ਅਤੀ ਪਰਚਾ ਪੈ ਗਿਆ ਸੀ, ਹਜ਼ਾਰਾਂ ਲੋਕ ਸਿੱਖ ਹੋ ਗਏ ਸੀ। ਜਦੋਂ ਸਤਿਗੁਰ ਜੀ ਨੂੰ ਸੂਰਤ ਇਲਾਕੇ ਵਿੱਚ ਇੱਕ ਸਰੇਵੜੇ ਨੇ ਆ ਕੇ ਦਰਸ਼ਨ ਦਿੱਤੇ, ਸੂਰਤ ਦੇ ਇਲਾਕੇ ਵਿੱਚ, ਤੇ ਆਪਣੀ ਦਿਗੰਬਰੀ ਤੇ ਤਿਆਗ ਦਸ਼ਾ ਦੀ ਮਹਿਮਾ ਕੀਤੀ, ਤਾਂ ਇਸ ਨਾਲ ਸਤਿਗੁਰ ਦੇ ਬਹੁਤ ਉੱਤਰ ਪ੍ਰਸ਼ਨ ਹੋਏ। ਫਲ ਇਹ ਹੋਇਆ, ਇਹ ਸਰੇਵੜਾ ਗੁਰੂ ਕਾ ਸਿੱਖ ਬਣਿਆ, ਨਾਮ ਜਪੇ ਤੇ ਸਤਿਗੁਰ ਨਾਲ ਪਿਆਰ ਕਰੇ। ਸਤਿਗੁਰ ਨੇ ਜੋ ਖੰਡਨ ਇਹਨਾਂ ਦੇ ਮਤ ਦਾ ਉਸ ਵੇਲੇ ਕੀਤਾ ਤੇ ਹੋਰ ਕਦੇ ਕਿਸੇ ਜੈਨੀ ਨਾਲ ਵਿਚਾਰ ਹੋਈ, ਉਹ ਸਾਰੇ ਭਾਵ ਦੋ ਸ਼ਬਦਾਂ ਵਿੱਚ ਹਨ। ਤੇ ਜਾਪਦਾ ਹੈ ਕਿ ਜੋ ਉਪਦੇਸ਼ ਵਾਹਿਗੁਰੂ ਜੀ ਦੇ ਪਿਆਰ ਦਾ ਦੇ ਕੇ ਇਸ ਨੂੰ ਹਰੀ ਦੀ ਭਗਤੀ ਵਿੱਚ ਲਾਇਆ, ਉਹ ਸਾਰੇ ਉਪਦੇਸ਼ ਹਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਾਝ ਦੀ ਵਾਰ ਵਿੱਚ ਦਰਜ ਨੇ। ਅੱਗੇ ਪ੍ਰਕਰਨ ਆ ਰਿਹਾ ਰਾਖਸ਼ ਕੌਡਾ, ਕੌਡਾ ਉਹਦਾ ਨਾਮ ਸੀ। ਔਰ ਦੱਖਣ ਦੇ ਜੰਗਲਾਂ 'ਚ ਇੱਕ ਆਦਮਖੋਰ ਜਰਵਾਣੇ ਦੇ ਟਿਕਾਣੇ ਸਤਿਗੁਰੂ ਜੀ ਪਹੁੰਚੇ। ਨਾਲ ਸੈਦੋਂ ਕੇ ਹੋ ਤੇ ਸ਼ੀਂਹੋਂ ਸਨ। ਪੁਰਾਣੀ ਲਿਖਤ ਵਿੱਚ ਲਿਖਿਆ ਕਿ ਰਾਖਸ਼ ਨੇ ਸਤਿਗੁਰੂ ਜੀ ਨੂੰ ਗਰਮ ਕੜਾਹੇ 'ਚ ਸੁੱਟਤਾ। ਬਹੁਤ ਸਾਰੀਆਂ ਸਾਖੀਆਂ ਤੇ ਨਾਨਕ ਪ੍ਰਕਾਸ਼ ਵਿੱਚ ਮਰਦਾਨੇ ਦਾ ਕੜਾਹੇ ਵਿੱਚ ਸੁੱਟਣਾ ਲਿਖਿਆ। ਤਦ ਸਤਿਗੁਰ ਬਿਸਮਾਦ ਲੀਨ ਹੋਏ ਗਏ, ਕੜਾਹਾ ਠਰ ਗਿਆ, ਤਾਂ ਇਹ ਰਾਖਸ਼ ਨੂੰ ਹੋਸ਼ ਆਈ, ਚਰਨੀਂ ਲੱਗਿਆ। ਸਿੰਘੋਂ ਨੇ ਪਾਹੁਲ ਦਿੱਤੀ, ਸਤਿਗੁਰ ਨੇ ਨਾਮਦਾਨ ਕੀਤਾ, ਸਿੱਖ ਬਣ ਗਿਆ। ਮਾਨਸ ਆਹਾਰੀ ਦੁਸ਼ਟਾਂ ਨੂੰ ਉਹਨਾਂ ਦੇ ਘਰਾਂ 'ਚ ਜਾ ਕੇ ਕੌਣ ਤਾਰਦਾ ਹੈ? ਜਿਹੜੇ ਬੰਦਿਆਂ ਨੂੰ ਖਾਣ ਵਾਲੇ ਨੇ ਆਦਮਖੋਰ, ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਕੌਣ ਤਾਰਦਾ ਕਿਸੇ ਨੂੰ? ਧੰਨ ਗੁਰੂ ਨਾਨਕ ਸਤਿਗੁਰ ਜੀ, ਤੇਰੀਆਂ ਜਿੱਤਾਂ ਤੇਰੀਆਂ ਤੂੰ ਜਾਣੇ।
ਇੱਕ ਪ੍ਰਸੰਗ ਹੋਰ ਸਾਂਝਾ ਕਰਦੇ ਹਾਂ। ਰਾਜਾ ਸ਼ਿਵਨਾਭ, ਇਹ ਸੰਗਲਾ ਦੀਪ ਦਾ ਰਾਜਾ ਸੀ। ਇਹ ਰਾਜਾ ਸਾਰੇ ਦੇਸ਼ ਦਾ ਰਾਜਾ ਸੀ ਕਿ ਕੁਝ ਇਲਾਕੇ ਦਾ ਹੁਕਮਰਾਨ ਸੀ ਕਿ ਜਗੀਰਦਾਰ ਸੀ, ਇਹ ਤਾਂ ਨਹੀਂ ਪਤਾ, ਪਰ ਇਹ ਉੱਤਰੀ ਸੰਗਲਾ ਦੀਪ ਦਾ ਰਾਜਾ ਜ਼ਰੂਰ ਸੀ। ਇਸ ਦੀ ਰਾਜਧਾਨੀ ਦਾ ਨਾਮ ਸੀ ਸਤਾਵਦ, ਜਿਸ ਵਿੱਚ ਇਲਾਕੇ ਦੀ ਬੰਦਰਗਾਹ ਜਾਫਾ ਪਟਮ ਉਦੋਂ ਵੀ ਸੀ ਤੇ ਹੁਣ ਵੀ ਇਹ ਜਾਫਾ ਪਟਮ ਹੈ। ਇਹ ਸਿੰਘਾਲੀ ਕੌਮ ਵਿੱਚੋਂ ਸੀ। ਸਿੰਘਾਲੀ ਕੌਮ ਚੋਂ ਸੀ ਕਿ ਹਿੰਦੁਸਤਾਨੀ ਅਸਲੇ ਦਾ ਸੀ, ਇਹ ਗੱਲਾਂ ਹਜੇ ਖੋਜ ਮੰਗਦੀਆਂ ਨੇ। ਇਹ ਰਾਜਾ ਹਿੰਦੂ ਮਤ ਦਾ ਪੈਰੋਕਾਰ ਸੀ। ਇਸ ਨੇ ਮਨਸੁਖ ਨਾਮੇ ਗੁਰੂ ਜੀ ਦੇ ਸਿੱਖ ਪਾਸੋਂ ਮੂਰਤੀ ਪੂਜਾ ਦੇ ਵਿਸ਼ੇ ਪਰ ਹਾਰ ਖਾਧੀ ਸੀ ਤੇ ਹਾਰ ਕੇ ਗੁਰੂ ਨਾਨਕ ਦਾ ਪ੍ਰੇਮੀ ਹੋ ਗਿਆ ਸੀ। ਸਤਿਗੁਰ ਨੂੰ ਯਾਦ ਕਰਦਾ ਹੁੰਦਾ ਸੀ। ਇਸ ਨੂੰ ਸਤਿਗੁਰੂ ਸੰਗਲਾ ਦੀਪ ਜਾ ਕੇ ਮਿਲੇ ਤੇ ਨਾਮ ਬਖਸ਼ਿਆ, ਲਿਵ ਲਾਈ ਤੇ ਤਾਰਿਆ। ਇਸ ਨੂੰ ਮੰਜੀ ਬਖਸ਼ੀ, ਅਨੇਕਾਂ ਸਿੱਖ ਬਣਾਏ। ਇੱਥੇ ਜੋ ਵਿਚਾਰ ਹੋਈ, ਸੋ ਪ੍ਰਾਣ ਸੰਗਲੀ ਵਿੱਚ ਲਿਖੀ ਹੈ। ਸਭ ਤੋਂ ਪੁਰਾਣੀ ਜਨਮ ਸਾਖੀ ਵਿੱਚ ਪ੍ਰਾਣ ਸੰਗਲੀ ਦਿੱਤੀ ਹੈ ਤੇ ਉਸ ਦੀਆਂ 22 ਪੌੜੀਆਂ ਨੇ ਤੇ ਸਾਰੀ ਵਿੱਚ ਉਨਮਨ ਅਵਸਥਾ ਦਾ ਨਿਰੂਪਣ ਹੈ। ਉਨਮਨ ਅਵਸਥਾ ਉਹ ਦੱਸੀ ਹੈ ਜਿਸ ਨੂੰ ਤੁਰੀਆ ਜਾਂ ਸਹਿਜ ਪਦ ਕਹੋ। ਜਦੋਂ ਯਥਾਰਥ ਹੀ ਯਥਾਰਥ ਆ ਪ੍ਰਕਾਸ਼ ਦਾ, ਸੱਚ ਹੀ ਸੱਚ ਆ ਜਾਂਦਾ। ਜਦੋਂ ਇੱਕ ਰਾਜੇ ਨੂੰ ਤਾਰਨਾ ਮਤਲਬ ਸਾਰੇ ਦੇਸ਼ ਨੂੰ ਤਾਰਨਾ ਹੈ। ਉਹ ਦੇਸ਼ ਦਾ ਇਲਾਕਾ ਸਾਰੇ ਹੀ ਸਤਸੰਗੀ ਹੋ ਗਿਆ ਸੀ। ਇਹ ਕਿਤਨੀਆਂ ਰੂਹਾਂ ਵਾਹਿਗੁਰੂ ਜੀ ਦੇ ਰਾਜ ਵਿੱਚ ਅੱਪੜੀਆਂ। ਰਾਜੇ ਨੂੰ ਤਾਰਿਆ ਤੇ ਅੱਗੇ ਅਨੇਕਾਂ ਉਸ ਦੀ ਪਰਜਾ ਦੇ ਲੋਕ ਤਰ ਗਏ। ਸੋ ਅਗਲਾ ਜਿਹੜਾ ਪ੍ਰਕਰਨ ਹੈ, ਬ੍ਰਹਮਦਾਸ ਇੱਕ ਪੰਡਤ ਸੀ, ਉਹਨੂੰ ਤਾਰਿਆ ਮਹਾਰਾਜ ਨੇ। ਉਹ ਪ੍ਰਕਰਨ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।